ਹਾਂ।
ਮੈਂ ਵੀ ਇਹੋ ਕਹਿੰਦੀ ਹਾਂ ਕਿ ਬੰਦਾ
ਲੈ
ਸਾਲੀਓ ਦੇਵਤਾ ਦੇਵਤਾ।
ਹਾਂ, ਬੜੇ ਭਈਆ ਤੋਂ ਭਗਤ ਹੈ ਨੈਣਾ ਦੇਵੀ ਕੇ।
ਹਾਂ, ਵੱਡਾ ਭਰਾ, ਇਹੋ ਜਿਹੇ ਭਰਾ ਰੱਬ ਸਭ ਨੂੰ ਦੇਵੇ, ਭਾਵੇਂ ਦੋ ਢਾਈ ਘੰਟੇ ਲੇਟ ਹੀ ਦੇਵੇ।
ਬਿਲਕੁਲ।
ਹਾਂ, ਉਹ ਤਾਂ ਹੀਰਾ ਬੰਦਾ, ਸਾਰੀ ਪੈਲੀ ਉਹਨੇ ਬਣਾਈ ਆ।
ਤੇ ਆਪਾਂ
ਹਾਂ, ਇਹਨੇ ਤਾਂ ਇਹਨੇ ਬਸ ਲਾਂਬੇ ਲਿਆਂਦੇ ਆ।
ਹਾਂ, ਮੈਂ ਕੀ ਲਿਆਂਦਾ? ਆਹਾ ਲਾਂਬੇ ਚੜ ਗਏ ਕਿੱਕਰ ਵਾਲੇ ਕੀੜਿਆਂ ਵਾਲੇ ਜੰਡ ਤੇ, ਨਾ ਤਾਂ ਜੋਗੇ ਨਾ ਥੱਲੇ ਜੋਗੇ ਆ।
ਹਾਂ, ਸਹੀ ਗੱਲ ਆ।
ਵੀਹ ਵਾਰੀ ਕਿਹਾ ਸੀ ਤੁਸੀਂ ਬਾਪੂ, ਬੜਾ ਰੋਕਿਆ ਸੀ ਮੈਨੂੰ।
ਉਹ ਮੈਂ ਤਾਂ ਪੁੱਤ ਤੈਨੂੰ ਹੁਣ ਵੀ ਕਹਿਣਾ, ਬਸ ਗੱਲ ਨਿਬੇੜ ਲੈ।
ਹਾਂ, ਬਜ਼ੁਰਗ ਨਹੀਂ ਮਾੜਾ ਸੋਚਦੇ ਹੁੰਦੇ, ਨਾ ਮਾੜਾ ਸਿਆਣਿਆਂ ਦਾ ਕਿਹਾ ਤੇ ਔਲੇ ਦਾ ਖਾਧਾ ਸਵਾਦ ਦਾ।
ਹਾਂ, ਬਾਅਦ ਚ ਪਤਾ ਲੱਗਦਾ, ਹੁਣ ਤੈਨੂੰ ਪਤਾ ਲੱਗ ਹੀ ਗਿਆ ਹੋਣਾ ਸੋਹਣਿਆ।
ਹਾਂ, ਜਦੋਂ ਹੁੰਦਾ ਸੀ ਜਦੋਂ ਹੁੰਦਾ ਸੀ ਕੁਵਾਰਾ ਮੈਂ ਸੀ ਪੜਦਾ,
ਪੜਦਾ ਪੜਦਾ
ਜਦੋਂ ਹੁੰਦਾ ਸੀ ਕੁਵਾਰਾ ਮੈਂ ਸੀ ਪੜਦਾ, ਵੱਡਾ ਵੀਰ ਹੀ ਹੁੰਦਾ ਸੀ ਕੰਮ ਕਰਦਾ, ਨੀ ਮੇਰਾ ਵੀਰ ਹੀ ਹੁੰਦਾ ਸੀ, ਵੱਡਾ ਬਾਈ ਹੀ ਹੁੰਦਾ ਸੀ ਕੰਮ ਨੀ ਮੇਰਾ ਵੀਰ ਹੀ ਹੁੰਦਾ ਸੀ ਕੰਮ ਕਰਦਾ।
ਕੰਮ ਕਰਦਾ ਕਰਦਾ।
ਐਵੇਂ ਕਾਹਤੋਂ ਜਾਵੇਂ ਭੱਟੀ, ਕਹਿੰਦਾ ਸੀ ਮਤਲਬ ਵੰਡੀ। ਐਵੇਂ ਕਾਹਤੋਂ ਜਾਵੇਂ ਭੱਟੀ, ਕਹਿੰਦਾ ਸੀ ਮਤਲਬ ਵੰਡੀ। ਗੁੱਸਾ ਕਰ ਜਾਵੇਂ ਤੂੰ ਤਾਂ, ਨੀ ਗੁੱਸਾ ਕਰ ਜਾਵੇਂ ਤੂੰ ਤਾਂ, ਗੁੱਸਾ ਕਰ ਜਾਵੇਂ ਤੂੰ ਤਾਂ, ਗੁੱਸਾ ਕਰ ਜਾਵੇਂ ਕਹਿ ਜੇ ਉਹ ਤਾਂ ਗੱਲ ਹੱਸਦਾ ਨਹੀਂ ਏਕੇ ਵਿੱਚ ਵਿੱਚ ਨਹੀਂ, ਵਿੱਚ ਨਹੀਂ ਸਿਆਣੇ ਕਹਿੰਦੇ ਰੱਬ ਵਸਦਾ ਨਹੀਂ ਏਕੇ ਵਿੱਚ ਨਹੀਂ, ਵਿੱਚ ਨਹੀਂ ਸਿਆਣੇ ਕਹਿੰਦੇ ਰੱਬ ਵਸਦਾ ਨਹੀਂ ਏਕੇ ਵਿੱਚ ਨਹੀਂ।
ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ,
ਵੱਡੀ ਭਾਬੀ ਦੀ,
ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ, ਵੱਡੀ ਭਾਬੀ ਦੀ ਗੁਲਾਮੀ ਤੈਨੂੰ ਛੱਡਣੀ ਪਊ ਵੇ, ਵੱਡੀ ਭਾਬੀ ਦੀ ਵੇ।
ਵੱਡੀ ਭਾਬੀ ਦੀ। ਲਗਾ ਦੋ ਜੀ ਖੁੱਲ ਕੇ ਜ਼ੋਰਦਾਰ ਤਾੜੀ। ਇਹ ਅੱਜ ਕੱਲ ਦੀ ਹਕੀਕਤ ਹੈ ਜੀ, ਇਹ ਹੱਡ ਬੀਤੀ ਹੁੰਦੀ ਹੈ, ਕਿਉਂਕਿ ਜਦੋਂ ਵਿਹੜੇ ਦੇ ਵਿਚਾਲੇ ਕੰਧ ਹੋ ਜਾਂਦੀ, ਫਿਰ ਜਿਹੜਾ ਕਹਿੰਦੇ ਮਨ ਦੇ ਵਿੱਚ ਬੜੇ।